जय टीम जय पार्थ मैं बलवंत समेवाली आज जेड़ा सी ਤੁਹਾਨੂੰ ਪਤਾ ਹੀ ਹੈ ਦੀਪਬਸ ਦਾ ਜਿਹੜਾ ਐਕਸੀਡੈਂਟ ਹੋਇਆ ਸੀ ਫਰੀਦਕੋਟ ਉੱਥੇ ਕਾਫੀ ਜਿਹੜੇ ਮਜ਼ਦੂਰ ਉਹਦਾ ਤੇ ਡੈਥ ਹੋ ਗਈ ਸੀ ਕੁਝ ਜਿਹੜੇ ਦੇ ਸੱਟਾ ਵਗੈਰਾ ਲੱਗੀਆਂ ਉਹ ਅਸੀਂ ਇਹਨਾਂ ਨੂੰ ਮਾਪਜਾ ਦਿਵਾਉਣ ਵਾਸਤੇ ਜਿਹੜੀਆਂ ਕਾਫੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਇੱਕ ਐਕਸ਼ਨ ਕਮੇਟੀ ਬਣੀ ਸੀ ਉਹ ਜਿਹੜੀ ਅੱਜ ਇੱਥੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈਏ ਉਹਨਾਂ ਨੇ ਇੱਕ ਜਿਹੜਾ ਮੰਨਿਆ ਵੀ ਇਹ ਕਿ ਜੋ ਸਰਕਾਰ ਵੱਲੋਂ ਜਿਵੇਂ ਸਹਾਇਤਾ ਮਿਲਦੀ ਦੀ ਜਾਂ مالی ਮਦਦ ਮਿਲਦੀ ਹੈ ਜਾਂ ਕੋਈ ਸਰਕਾਰੀ ਨੌਕਰੀਆਂ ਮਿਲਦੀਆਂ ਉਹ ਯੋਗਤਾ ਮੁਤਾਬਕ ਅਸੀਂ ਦਵਾਵਾਂਗੇ ਪਰ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਐਕਸੀਡੈਂਟ ਕੇਸਾਂ 'ਚ ਜਿਹੜਾ ਮਾਅਬਜ਼ਾ ਮੇਰੇ ਨਾਲ ਜਰੂਰ ਦਵਾਵਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਵੇਂ ਪਹਿਲਾਂ ਦੀਪਬਸ ਦੀਆਂ ਜਿਹੜੇ ਝੰਡੀਆਂ ਲਵਾਈਆਂ ਗਏ ਆਂ ਭਗਵੰਤ ਮਾਨ ਸਰਕਾਰ ਨੇ ਅੱਜ ਭਗਵੰਤ ਮਾਨ ਸਰਕਾਰ ਦਾ ਹੀ ਉਹ ਅੱਜ ਡਿਸਾਊਨ ਮੀਟਿੰਗ ਜਿਹੜੀ ਐਕਸ਼ਨ ਕਮੇਟੀ ਦੀ ਤੇ ਉਹਦੇ ਵਿੱਚ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਸਾਊਨ ਮੇਂ ਗੱਲਾਂ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਉਹਨਾਂ ਨੇ ਕਿਹਾ ਕਿ 2 ਲੱਖ ਰੁਪਏ ਤਾਂ ਇਹਨਾਂ ਨੂੰ ਫੌਰਨ ਮਾਅਬਜ਼ਾ ਦਿੱਤੇ ਜਾਊਗਾ ਔਰ ਇੱਕ ਤੋਂ 2 ਲੱਖ ਰੁਪਈਆ ਜਿਹੜਾ ਮੁੱਖ ਮੰਤਰੀ ਰੀਲੀਫ ਫੰਡ ਦੇ ਵਿੱਚੋਂ ਸਾਰ ਤੱਕ ਮਦਦ ਦਿੱਤੀ ਰਿਹਾ ਉਹ ਔਰ ਪ੍ਰਧਾਨ ਮੰਤਰੀ ਜਿਹੜੀ ਰੀਲੀਫ ਫੰਡ ਹੈ ਉਹਦੇ ਵਿੱਚੋਂ ਵੀ ਆਦੇ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਇੱਕ ਤੋਂ ਦੋ ਕਰ ਦੇਈਏ ਨਹੀਂ ਜੀ ਇਹਦੇ ਵਿੱਚ ਕੋਈ ਗੱਲ ਨਹੀਂ ਜੀ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਉਹਨਾਂ ਨਾਲ ਹੋਈ ਹੈ ਉਹ ਵਧੀਆ ਬੰਦੇ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਵੀ ਦੇ ਤਾ ਉਹਨੂੰ ਲੱਗੇ ਆਉਣ ਵਾਲੇ ਸਮੇਂ ਚ ਦੋ ਤਿੰਨ ਦਿਨਾਂ ਚ ਵੀ ਅਸੀਂ ਆਪਦੀ ਗੱਲ ਕਹੀ ਤੇ ਖਰੇ ਨਹੀਂ ਉਤਰਦੇ ਤਾਂ ਤੁਸੀਂ ਤਾਂ ਨਾਲ ਜਿੱਥੇ ਮਰਜ਼ੀ ਦਵਾਰਾ ਲਾ ਲਓ। ਜਿੰਨੇ ਦਿਨ ਪੂਰੀ ਦੀ ਪੂਰੀ ਲੋਕਾਂ ਨੂੰ ਦੁਖੀ ਕਰਕੇ ਸਤਾ ਕੇ ਅੱਜ ਪੰਜਵੇਂ ਛੇਵੇਂ ਦਿਨਾਂ ਕਿ ਪ੍ਰਸ਼ਾਸਨ ਦੀ ਅੱਖ ਖੁੱਲੀ ਆ ਤਾਂ ਇਹ ਲੋਕਾਂ ਦੀ ਤਾਕਤ ਦੇ ਦਵਾਥ ਨੇ ਜਿੰਨਾ ਕ ਅੱਜ ਮਾਰੀ ਮੋਟੀ ਸਾਡੀ ਗੱਲ ਨੂੰ ਬੂਰ ਪਿਆ। ਸੋ ਆਸ ਕਰਦੇ ਆ ਕਿ ਜੋ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦੇ ਕੀਤੇ ਆ ਤਾਂ ਉਹਨਾਂ ਵਾਅਦਿਆਂ ਨੂੰ ਲਾਗੂ ਕਰੇ ਨਾ ਕਿ ਗੱਲਾਂ ਚ ਰਹਿ ਜੇ। ਜੇਕਰ ਲਾਗੂ ਨਹੀਂ ਕਰਦੇ ਉਹਨਾਂ ਦੇ ਸਮੇਂ ਤੁਹਾਡੇ ਜਥੇਬੰਦੀਆਂ ਕੀ ਕੋਈ ਸਮਰਥ ਤਾਂ ਲੋਕ ਵੀ ਇੱਥੇ ਆ ਤੇ ਪ੍ਰਸ਼ਾਸਨ ਵੀ ਇੱਥੇ ਦਾ ਡੀਐਸ ਦਫਤਰ ਕਿਹਦੇ ਜਾਬਰਨਾ ਨਾ ਲੋਕਾਂ ਦੇ ਜਾਬਰਨਾ ਫਿਰ ਅਸੀਂ ਇਹਨਾਂ ਤੋਂ ਤੁਹਾਨੂੰ ਚੱਕ ਕੇ ਫਿਰ ਵਾਜਾਂਗੇ ਇਸ ਕਰਕੇ ਸਾਨੂੰ ਭਰੋਸਾ ਲੋਕਾਂ ਤੇ ਲੋਕ ਨਹੀਂ ਕਿਧਰੇ ਗਏ ਇਹ ਆਪਦਾ ਫਿਕਰ ਕਰਨ ਦੇ ਜੇ ਇਹਨਾਂ ਨੇ ਵਾਅਦਾ ਤੋਂ ਭੱਜੇ ਤਾਂ ਲੋਕ ਲਾਗੂ ਫਿਰ ਦੁਬਾਰੇ ਕਰਾ ਲੈਣਗੇ ਅੱਜ ਧਰਨਾ ਲਈ ਕਿਹਾ ਗਿਆ ਸੀ ਭਰੋਸਾ ਅੱਗੇ ਕੀ ਪ੍ਰਕਿਰਿਆ ਉਹਦਾ ਇਹੀ ਸੀਗਾ ਵੀ ਜੇ ਪ੍ਰਸ਼ਾਸਨ ਸਾਡੇ ਵਾਅਦੇ ਤੋਂ ਨਹੀਂ ਲਾਗੂ ਪ੍ਰਸ਼ਾਸਨ ਤੇ ਸੈਵਕੀ ਜਿਤਾ ਕੇ ਅਸੀਂ ਇਕੱਲੇ ਕੁਝ ਨਹੀਂ ਕੀਤਾ ਕਿਉਂਕਿ ਪ੍ਰਸ਼ਾਸਨ ਪਰਿਵਾਰ ਜਦੋਂ ਦਸੱਲੀ 'ਚ ਆ ਗਿਆ ਪਰਿਵਾਰ ਦੀ ਦਸੱਲੀ ਹੋ ਗਈ ਤਾਂ ਤਾਂ ਕਰਕੇ ਇਹ ਫੈਸਲਾ ਲਾਗੂ ਹੋਇਆ ਤੇ ਜੇ ਪ੍ਰਸ਼ਾਸਨ ਭੱਜੂਗਾ ਨਾ ਜਥੇਬੰਦੀ ਕਿਧਰੇ ਗਈ ਆ ਨਾ ਲੋਕ ਕਿਧਰੇ ਗਏ ਨਾ ਸਰਕਾਰ ਕਿਧਰੇ ਗਈ ਆ ਕੋਈ ਗੱਲ ਨਹੀਂ ਇੱਥੇ ਭੱਜਦਿਆਂ ਇੱਕੋ ਜਿਹਾ ਵਾੜ ਆ ਅੱਜ ਪ੍ਰਸ਼ਾਸਨ ਨੂੰ ਨੀਵਾ ਕੀਤਾ ਜਿਹੜੀ ਰਾਤ ਸਾਡੀ ਮੀਟਿੰਗ ਏਡੀਸੀ ਸਾਹਿਬ ਨਾਲ ਤੇ ਐਸਪੀ ਡੀ ਨਾਲ ਹੋਈ ਸੀਗੀ ਉਹ ਕਹਿੰਦੇ ਵੀ ਸਵੇਰੇ ਅਸੀਂ ਫੌਰੀ ਤੌਰ ਤੇ 11 ਵਜੇ ਜਿਹੜੀ ਮੀਟਿੰਗ ਆ ਉਹ ਕੱਲ ਅਸੀਂ ਤੁਹਾਡੀ ਜ਼ਰੂਰ ਕਰਵਾਵਾਂਗੇ ਕਿਉਂਕਿ ਅੱਜ ਜਿਹੜਾ ਧਰਨਾ ਸੀ ਅਸੀਂ ਲਿਖਤੀ ਰੂਪ ਦੇ ਵਿੱਚ ਧਰਨਾ ਸੀ ਅੱਜ ਮਿੱਥਿਆ ਸੀਗਾ ਵੀ ਅਣ ਮਿੱਥੇ ਲਈ ਜਿਹੜਾ ਅਸੀਂ ਆ ਰੋਡ ਜਿਹੜਾ ਜਾਮ ਕਰਾਂਗੇ ਪਰ 2 ਘੰਟੇ ਜਿਹੜੀ ਡੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਹੈ ਉਹ 2 ਘੰਟਿਆਂ ਦੇ ਵਿੱਚੋਂ ਜਿਹੜਾ ਸਿੱਟਾ ਨਿਕਲਿਆ ਉਹ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਨੌਕਰੀ ਦਾ ਵੀ ਜ਼ਿਲ੍ਹੇ ਦੇ ਵਿੱਚ ਇੰਤਜ਼ਾਮ ਜ਼ਰੂਰ ਕਰਾਂਗੇ ਅਸੀਂ ਪਰ ਜਿਹੜੀ ਮਾਲੀ ਸਹਾਤਾ ਉਹ ਮਾਲੀ ਸਹਾਤਾ ਜਿਹੜੀ 2-2 ਲੱਖ ਰੁਪਈਆ ਤਾਂ ਉਹਨਾਂ ਨੇ ਫੌਰੀ ਤੌਰ ਤੇ ਕਹਿਤਾ ਵੀ ਅਸੀਂ ਅੱਜ ਸ਼ਾਮ ਨੂੰ ਪਰਿਵਾਰਾਂ ਤੋਂ ਖਾਤੇ ਲੈ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਇਹ ਮਾਲੀ ਸਹਾਤਾ ਪਾ ਦੇ ਇੱਕ ਫੰਡ ਆਉਂਦਾ ਉਹਦੇ ਵਿੱਚੋਂ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਮਤਲਬ ਕਿ ਵੀ ਫੰਡ ਉਹਦੇ ਵਿੱਚ ਵੀ ਦਵਾਵਾਂਗੇ ਜਿਵੇਂ ਮੰਨ ਲਓ ਬੱਸਾਂ ਨੇ ਅਕਸਰ ਹੀ ਇਸ ਤਰ੍ਹਾਂ ਬਸਲੂਕੀ ਕਰਦੇ ਵਾਰ-ਵਾਰ ਦੀਪਬਾਸ ਦਾ ਐਕਸੀਡੈਂਟ ਹੋਇਆ ਉਹਦੇ ਮਾਲਕ ਦੇ ਖਿਲਾਫ ਕੋਈ ਤੁਹਾਡੇ ਵੱਲੋਂ ਕੋਈ ਕਾਰਵਾਈ ਕਰਾਉਣ ਦਾ ਕੋਈ ਨਹੀਂ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਨਿਊ ਦੀਪ ਬੱਸਾਂ ਜਿਹੜੀ ਇਹ ਇਹ ਡੈਂਪੀ ਦੀਆਂ ਬੱਸਾਂ ਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰਸ਼ ਵੱਡਾ ਵੜਾਂਗੇ ਕਿ ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ ਹੈ ਉਹ ਅੱਗੇ ਜਾ ਕੇ ਆਮ ਲੋਕਾਂ ਦੇ ਨਾਲ ਘਟਨਾ ਜਿਹੜੀ ਨਾ ਵਾਪਰੇ ਤੇ ਅਸੀਂ ਇਹ ਵੀ ਮਤਲਬ ਕਿ ਪ੍ਰਸ਼ਾਸਨ ਤੇ ਦਬਾਅ ਪੂਰਾ ਰੱਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪ੍ਰਸ਼ਾਸਨ ਨੂੰ ਅੱਗੇ ਜੇ ਨਹੀਂ ਪ੍ਰਸ਼ਾਸਨ ਨਿਆਰ ਦਿੰਦਾ ਸਾਡੇ ਜਿਹੜੇ ਪੀੜਤ ਪਰਿਵਾਰ ਹੈ ਤੇ ਫਿਰ ਆਉਣ ਵਾਲਾ ਜਿਹੜਾ ਸੰਘਰਸ਼ ਹੈ ਉਹ ਪੱਕੇ ਤੌਰ ਤੇ ਅਸੀਂ ਜਿਹੜਾ ਮੁਕਸਰ ਦੇ ਜਿੰਨੇ ਰਸਤੇ ਜਿਹੜੇ ਮੇਨ ਆ ਉਹ ਅਸੀਂ ਜਾਮ ਕਰਾਂਗੇ ਅੱਜ ਕਿੰਨੇ ਦਿਨਾਂ ਦਾ ਵਿਸ਼ਵਾਸ ਦਿਵਾਇਆਗਾ ਤੁਹਾਨੂੰ ਇਹ ਸਾਨੂੰ 2-3 ਦਿਨਾਂ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਕਮੇਟੀ ਸਾਡੀ ਪੰਜ ਮੈਂਬਰੀ ਬਣਵਾਈ ਬਣਾਈ ਜਾਊਗੀ ਉਹਦੇ ਵਿੱਚ ਪਰਿਵਾਰ ਦੇ ਜੀ ਵੀ ਲੈ ਜਾਣਗੇ ਤੇ ਜਿਹੜੀ ਇੱਕ ਮਤਲਬ ਕਿ ਡੀਟੀਓ ਸਾਹਿਬ ਨੂੰ ਮਿਲ ਕੇ ਉਹ ਬਸ ਦੇ ਮਤਲਬ ਕਿ ਅਸੀਂ ਪੂਰੀ ਬਰੀਕੀ ਤੱਕ ਪਹੁੰਚਾਂਗੇ ਵੀ ਉਹ ਬੱਸ ਦਾ ਡਰਾਈਵਰ ਦਾ ਸਹੀ ਲਾਇਸੈਂਸ ਹੈ ਵੀ ਜਾਂ ਉਹ ਮਾਰ ਬੱਸ ਚਲਾਉਣ ਦਾ ਹੈ ਵੀ ਜਾਂ ਨਹੀਂ ਸੀਗਾ ਅਕਸਰ ਜਿਵੇਂ ਬੱਸਾਂ ਵਾਲੇ ਮੰਨੋ ਜੇ ਵਿਦ ਆਊਟਰ ਸੈਂਸ ਕੋਈ ਚਲਾਉਂਦੇ ਆ ਤੇ ਉਹ ਡਰਾਈਵਰ ਬਦਲ ਦੇਣਦੇ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਜਾਈ ਨਹੀਂ ਆਮ ਲੋਕਾਂ ਨੂੰ ਵੇਖੋ ਜੀ ਪਤਾ ਨਹੀਂ ਲੱਗਦਾ ਇਹ ਉਖਦਾਈ ਕੋਈ ਇਹੋ ਜੀ ਘਟਨਾ ਹੋਈ ਹੈ ਜਾਂ ਕਿਸੇ ਨੇ ਅਫਸੋਸ ਵਜੋਂ ਵੀ ਕੋਈ ਝਾਰ ਕੀਤਾ ਹੋਵੇ ਤੇ ਅੱਜ ਜਿਹੜਾ ਸਾਡਾ ਰੈਗੂਲਰ 4-5 ਦਿਨ ਤੋਂ ਸਾਡਾ ਰੈਗੂਲਰ ਧਰਨਾ ਚੱਕ ਸ਼ੇਰੇ ਵਾਲੇ ਤੇ ਚਿਬੜਾਂ ਵਾਲੀ ਚੱਲ ਰਿਆ ਸੀਗਾ ਇਹ ਉਹਨੂੰ ਹੁਣ ਅਸੀਂ ਆਪਣੇ ਜਿਹੜਾ ਮੁਕਸਰ ਡਿਸਟ੍ਰਿਕਟ ਮੁਕਸਰ ਦਾ ਰੱਖਿਆ ਸੀਗਾ ਟਾਈਮ ਟੇਬਲ ਜੋ ਵੀ ਤੇ ਉਹ ਅੱਜ ਡੀਸੀ ਸਾਹਮਣੇ ਮੀਟਿੰਗ ਹੋਣ ਤੋਂ ਬਾਅਦ ਵਿੱਚ ਜਿਹੜਾ ਕਿ ਸਾਡੀ ਜਿਹੜੀ ਹੁਣ ਕਮੇਟੀ ਨੇ ਫੈਸਲਾ ਲਿਆ ਹੈਗਾ ਉਹਨਾਂ ਨਾਲ ਜੋ ਵੀ ਗੱਲਬਾਤ ਹੋਈ ਹੈਗੀ ਏ ਕਿ ਇੱਕ ਤਾਂ ਜੋ ਵੀ ਯੋਗਤਾ ਮੁਤਾਬਕ ਅਸੀਂ ਪੂਰੀ 100% ਮਦਦ ਕਰਾਂਗੇ ਜੋਬ ਦਾ ਦੂਜੀ ਹੈਗੀ ਇਹ ਜਿਹੜੀ ਆਪਣੇ ਐਕਸੀਡੈਂਟ ਕੇਸ ਦੇ ਜਿਹੜਾ 2 ਲੱਖ ਰੁਪਿਆ ਜਿਹੜਾ ਉਹ ਹੋਰ ਵੀ ਜਿਵੇਂ ਹੈਗੇ ਨੇ ਮੰਨ ਕੇ ਚਲੋ ਆ ਯੋਗਸ਼ਮਾਨ ਪ੍ਰਧਾਨ ਮੰਤਰੀ ਵਾਲਾ ਜਿਵੇਂ ਵੀ ਕੁਝ ਹੈਗੇ ਆ ਤੇ ਇੱਕ ਆਪਣੇ ਮਾਲੀ ਸਿਹਤਾਂ ਜਿਹੜੀ ਬੰਦੀ ਹੈਗੀ ਏ 7 ਤੋਂ 8 ਲੱਖ ਰੁਪਿਆ ਅਸੀਂ ਉਹ ਪ੍ਰੋਵਾਈਡ ਕਰਵਾਵਾਂਗੇ ਪਰਮਾਨਾਂ ਨੂੰ ਇੱਥੇ ਜਿਹੜੇ ਅਧਿਕਾਰੀ ਪਹੁੰਚੇ ਉਹਨਾਂ ਵੱਲੋਂ ਕੋਈ ਵਿਸ਼ਵਾਸ ਦਵਾਇਆ ਗਿਆ ਆ ਉਹਨਾਂ ਆਪਣੇ ਏਡੀਸੀ ਸਾਹਿਬ ਵੱਲੋਂ ਔਰ ਆਪਣੇ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ ਆਪਣੇ ਵੱਲੋਂ ਉਹਨਾਂ ਲੋ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਹੜਾ ਲਿਖਤੀ ਪੜਤੀ ਸਾਡੇ ਤੋਂ ਜੋ ਵੀ ਲੈਣਾ ਹੈਗਾ ਉਹ ਵੀ ਅਸੀਂ ਦੇਣ ਨੂੰ ਤਿਆਰ ਹੈਗੇ ਆ ਜਿਹੜਾ ਕਿ ਜੋਬ ਦਾ ਉਹ ਵੀ 100% ਇਹੀ ਕਰਾਂਗੇ ਪੰਜਾਬ ਸਰਕਾਰ ਨਾਲ वार्तालाप ਕਰਾਂਗੇ ਸਾਰਿਆਂ ਆਪਣੇ ਮੰਤਰੀ ਸਾਹਿਬ ਨਾਲ ਵੀ ਕਰਾਂਗੇ ਗੱਲ ਬਲਜੀਤ ਕੋਰ ਨਾਲ ਔਰ ਜੇਕਰ ਅਜਿਹੀ ਗੱਲਬਾਤ ਨਹੀਂ ਹੁੰਦੀ ਤੇ ਅਸੀਂ ਇਹ ਵੀ ਇਹ ਗੱਲ ਕਮੇਟੀ ਨੇ ਰੱਖੀ ਗੱਲ ਕਿ ਜੇਕਰ ਉਹ ਇਹੋ ਜਿਹਾ ਕੋਈ ਗੱਲਬਾਤ ਨਹੀਂ ਸਾਨੂੰ ਕੋਈ ਤੁਸੀਂ ਇਹ ਸ਼ਰਤਾਂ ਪੂਰੀਆਂ ਕਰਦੇ ਤਾਂ ਅਸੀਂ ਇਹ ਧਰਨਾ ਅਸੀਂ ਅਗਲਾ ਲੀਕਾਂਗੇ ਤੇ ਇੱਕ ਹੋਰ ਬੇਨਤੀ ਹੈ ਮੇਰੀ ਕਿ ਜਿਹੜੀ ਕਿ ਜੇ 18 ਤਰੀਕ ਤੋਂ ਲੈ ਕੇ ਹੁਣ ਤੱਕ ਜਾਂ ਗਾਂ ਤੱਕ ਜੇ ਆਮ ਆਦਮੀ ਪਾਰਟੀ ਸਰਕਾਰ ਦਾ ਕੋਈ ਵੀ ਨੁਮੰਦਾ ਅਫਸੋਸ ਕਰਨ ਵਜੋਂ ਜੇ ਕੋਈ ਵੀ ਨਹੀਂ ਆਉਂਦਾ ਜਾਂ ਕੋਈ ਆਪਣੀ ਜਿਹੜੇ ਤੁਹਾਡੇ ਚੈਨਲ ਰਾਹੀਂ ਜੇ ਕੋਈ ਅਫਸੋਸ ਵਜੋਂ ਨਹੀਂ ਪ੍ਰਗਟ ਆਉਂਦਾ ਕੋਈ ਗੱਲਬਾਤ ਹੈ ਤੇ ਮੇਰੀ ਇਹੀ ਹੱਤ ਬਨ ਕੇ ਜਿਹੜੀ ਕਿ ਆਪਣੇ ਡਿਸਟ੍ਰਿਕਟ ਮੁਕਸਰ ਦੇ ਹੈਗੇ ਨੇ ਜਾਂ ਚਿਪੜਾ ਵਾਲੇ ਮਲੋੜ ਹਲਕੇ ਦੇ ਹੈਗੇ ਕਿ ਕਿਸੇ ਨੂੰ ਆਮ ਆਦਮੀ ਪਾਰਟੀ ਦੇ ਨੰਬੰਦੇ ਨੂੰ ਪਿੰਡਾਂ ਦੇ ਵਿੱਚੋਂ ਵੜਨ ਨਹੀਂ ਨਾ ਦਿੱਤਾ ਜਾਵੇ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੋ ਜਾਂ ਉਹਨਾਂ ਨੇ ਆਪਣੇ ਨਾਲ ਵਰਤਿਆ ਮੰਨ ਕੇ ਵਰਤਦੇ ਨੇ ਉਹੋ ਜਾਂ ਆਪਾਂ ਵੀ ਕੁਝ ਕਰਕੇ ਵਿਖਾਈਏ ਕੁਝਾਇਤੇ ਦੇਖੋ ਕਿਸੀ ਕੋਜੇ ਜਿਹੜੇ ਜੇ ਸੱਤਾ ਵਗੈਰਾ ਲੱਗੀਆਂ ਉਹ ਅਸੀਂ ਇਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਜਿਹੜੀਆਂ ਕਾਫੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਇੱਕ ਐਕਸ਼ਨ ਕਮੇਟੀ ਬਣੀ ਸੀ ਉਹ ਜਿਹੜੀ ਅੱਜ ਇੱਥੇ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈਏ ਉਹਨਾਂ ਨੇ ਇੱਕ ਜਿਹੜਾ ਮੰਨਿਆ ਵੀ ਏ ਕਿ ਜੋ ਸਰਕਾਰ ਵੱਲੋਂ ਜਿਵੇਂ ਸਹਾਇਤਾ ਮਿਲਦੀ ਦੀ ਜਾਂ مالی ਮਦਦ ਮਿਲਦੀ ਏ ਜਾਂ ਕੋਈ ਸਰਕਾਰੀ ਨੌਕਰੀਆਂ ਮਿਲਦੀਆਂ ਉਹ ਯੋਗਤਾ ਮੁਤਾਬਕ ਅਸੀਂ ਦਵਾਵਾਂਗੇ ਪਰ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਐਕਸੀਡੈਂਟ ਕੇਸਾਂ 'ਚ ਜਿਹੜਾ ਮੁਆਵਜ਼ਾ ਮਿਲਦਾ ਜਰੂਰ ਦਵਾਵਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਵੇਂ ਪਹਿਲਾ ਦੀਪ ਬੱਸ ਦੀਆਂ ਜਿਹੜੇ ਝੰਡੀਆਂ ਲਵਾਈਆਂ ਗਿਆ ਇਹ ਭਗਵੰਤ ਮਾਨ ਸਰਕਾਰ ਨੇ ਅੱਜ ਭਗਵੰਤ ਮਾਨ ਸਰਕਾਰ ਦਾ ਹੀ ਉਹ ਇੱਕ ਨੁਮਾਇੰਦਾ ਹੋ ਕੇ ਜਿਹੜੇ ਵਾਰ-ਵਾਰ ਐਕਸੀਡੈਂਟ ਕਰ ਰਿਹਾ ਪਰ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਵੀ ਜੇ ਦੀਪ ਬੱਸਾਂ ਜਾਂ ਕੋਈ ਹੋਰ ਬੱਸਾਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਨੂੰ ਕੁਚਲ ਨੂੰ ਨਾ ਹਟੀਆਂ ਤੇ ਅਸੀਂ ਜਿਹੜਾ ਸਾਰੀਆਂ ਜਥੇਬੰਦੀਆਂ ਮਿਲ ਕੇ ਜਿਵੇਂ ਬੱਸ ਸਟੈਂਡ ਜਾਂ ਹੋਰ ਜਿਹੜੇ ਰੋਡ ਜਾਮ ਕਰਕੇ ਅਸੀਂ ਇਹਨਾਂ ਜਿਹੜੇ ਡਰਾਈਵਰਾਂ ਨੂੰ ਜਰੂਰ ਸਭ ਕੁਝ ਸਿਖਾਵਾਂਗੇ ਅੱਜ ਧਰਨਾ ਲੀਕਿਆ ਗਿਆ ਸੀ ਪਰ ਨਹੀਂ ਲਾਇਆ ਗਿਆ ਕੀ ਕਰੀਏ ਇੱਕ ਵਾਰੀ ਪ੍ਰਸ਼ਾਸਨ ਨੇ 2-3 ਦਿਨਾਂ ਦਾ ਗੈਰ ਦਿੱਤਾ ਹੈ ਕਿਉਂਕਿ ਉਹਦੇ ਵਿੱਚ ਜਿਹੜੀ ਇੱਕ ਕਮੇਟੀ ਬਣਦੀ ਹੁੰਦੀ ਹੈ ਡੀਸੀ ਸਾਹਿਬ ਵੱਲੋਂ ਉਹਦੇ 'ਚ ਕੁਝ ਜਿਹੜੇ ਸਾਡੇ ਜਥੇਬੰਦੀਆਂ ਦੇ ਆਗੂ ਵੀ ਲੈ ਕੇ ਆ ਉਹ ਦੇਖਦੇ ਆ ਵੀ ਪ੍ਰਸ਼ਾਸਨ ਕਿੰਨਾ ਕੋ ਖਰਾ ਉਤਰਦਾ ਹੈ ਜੇਕਰ ਜਿਹੜਾ ਤੁਹਾਡਾ ਤਰਨਾ ਰੋਕਿਆ ਗਿਆ ਇਹ ਵਿਸ਼ਵਾਸ ਤੋਂ ਮਤਵਾਇਆ ਗਿਆ ਜੇਕਰ ਉਹਨਾਂ ਦੇ ਜਿਹੜਾ ਸਾਡੇ ਪਿਤਾ ਸਮਾਨ ਨੇ ਉਹਨਾਂ ਨਾਲ ਜਾਂ ਸਟੂਡੈਂਟਾਂ ਨਾਲ ਕੋ ਬਾਸਲੂਕੀ ਕਰਦੇ ਆ ਫੌਰੀ ਨਾਲ ਦੀ ਨਾਲ ਐਕਸ਼ਨ ਲਿਆ ਜਾਵੇ ਇੱਕ ਕਮੇਟੀ ਦਾ ਗਠਨ ਕਰਕੇ ਤੇ ਜਿਹੜੀ ਇਹਨਾਂ ਨੂੰ ਨੱਥ ਪਾਈ ਜਾਵੇ ਇਹਦੇ ਵਿੱਚ ਆਪਣੀ ਗਲਤੀ ਇਸ ਕਰਕੇ ਰਹਿ ਜਾਂਦੀ ਜੱਜ ਮਿਰਨਾ ਇਹਨਾਂ ਨੇ ਕੋਈ ਜੀ ਦੁਰਘਟਨਾ ਇਸ ਆਪਣਾ ਹੋਈ ਹੈ ਪੰਜਾਬ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਵਿੱਚ ਹੋਈ ਪਰਿਵਾਰ ਕੁਝ ਪਰਿਵਾਰ ਜਿਹੜਨ ਜਦਾਂ ਦਾ ਨੁਕਸਾਨ ਹੋਇਆ ਜਾਨੀ ਮਾਲੀ ਨੁਕਸਾਨ ਜਿਹੜਾ ਮੈਂਬਰਾਂ ਦਾ ਹੋਇਆ ਉਹ ਮੁਖਸਰ ਸ਼੍ਰੀ ਮੁਖਸਰ ਸਾਹਿਬ ਜ਼ਿਲ੍ਹੇ ਨਾਲ ਵੀ ਸੰਬੰਧ ਰੱਖਦੇ ਸੀ ਉਹਨੂੰ ਅੱਜ ਸੁਣਿਆ ਗਿਆ ਮੀਟਿੰਗ ਰੱਖੀ ਗਈ ਸੀ ਉਹਨਾਂ ਨਾਲ ਉਹਨਾਂ ਦੇ ਨੁਮਾਇੰਦਿਆਂ ਨਾਲ ਉਹਨਾਂ ਨੇ ਤੋ ਤਿੰਨ ਗੱਲਾਂ ਕੀਤੀਆਂ ਸੀ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾ ਸਕੇ ਕੋਈ ਉਹਨਾਂ ਦਾ ਨੌਕਰੀ ਦਾ ਜੇ ਕੋਈ ਹੀਲਾ ਬਣ ਸਕੇ ਸਰਕਾਰੀ ਪਦਰ ਤੇ ਉਹ ਕੀਤਾ ਜਾ ਸਕੇ ਜੇ ਜਿਹੜੀ ਬੱਸ ਦਾ ਡਰਾਈਵਰ ਜਾਂ ਬੱਸ ਸੀਗੀ ਉਸ ਕੰਪਨੀ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏ ਸਰ ਜਿਵੇਂ ਬੱਸ ਨੂੰ ਲੈ ਕੇ ਜਿਵੇਂ ਮੁਕਸਰ ਵੀ ਨੰਬਰ ਪਲੇਟ ਉਹੀ ਲੱਗੀ ਤੇ ਉੱਥੇ ਵੀ ਉਹੀ ਲੱਗੀ ਉਹ ਕੀ ਕਰਨਾ ਹਾਂ ਇਸ ਕੰਤਰਨਾ ਜੀ ਦੱਸਿਆ ਮੈਂਬਰਸ ਹੈ ਵੱਲੋਂ ਦੱਸਿਆ ਗਿਆ ਕੁਝ ਮੈਂਬਰ ਜਿਹੜੇ ਐਸਐਮਐਲ ਵਾਸਤੇ ਉਹਦੀ ਕਮੇਟੀ ਬਣਾ ਲਈ ਹੈ ਡੀਸੀ ਸਾਹਿਬ ਨੇ ਅੱਜ ਹੀ ਤੇ ਉਹਨਾਂ ਨੇ ਵੈਸੇ ਆਰਟੀਓ ਸਾਹਿਬ ਨੂੰ ਵੀ ਹਦੇਸ਼ ਦੇ ਦਿੱਤੇ ਨੇ ਕਿ ਜਿਹੜੀਆਂ ਬੱਸਾਂ ਚੱਲ ਰਹੀਆਂ ਨੇ ਜਿਹੜੀ ਕਾਨੂੰਨ ਮੁਤਾਬਕ ਨਹੀਂ ਚੱਲ ਰਹੀਆਂ ਉਹਨਾਂ 'ਤੇ ਸਖਤ ਕਾਰਵਾਈ ਜਿਹੜੀ ਤੁਰੰਤ ਤੌਰ ਤੇ ਸ਼ੁਰੂ ਕਰ ਦਿੱਤੀ ਜਾਵੇ ਸਰ ਜਿਵੇਂ ਹਰਤਾਲ ਮਤਲਬ ਇਹ ਵੀ ਕਰਾਂਗੇ ਜੀ ਸਰ ਜਿਵੇਂ ਪੀੜਤ ਪਰਿਵਾਰ ਇਹ ਉਹਨਾਂ ਨੂੰ ਜਿਹੜੇ ਮਾਅਬਜ਼ੇ ਕਿਸ ਕਿਸ ਤਰ੍ਹਾਂ ਦੇ ਮਿਲਦੇ ਜਾਂ ਜਿਵੇਂ ਕੋਈ 10 ਸਸਕਾਰ ਫੌਰੀ ਮਿਲਦੇ ਆ ਜੇਕਰ ਐਕਸੀਡੈਂਟ ਕੇਸ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਸਰਕਾਰ ਵੱਲੋਂ 2 ਲੱਖ ਰੁਪਏ ਜਿਹੜਾ ਹੈ ਮਾਲੀ ਰਾਸ਼ੀ ਜਿਹੜੀ ਹੈਗੀ ਹੈ ਉਹ ਮਿਲਦੀ ਹੈ ਜੀ ਐਸ ਆ ਪਾਲਿਸੀ ਸਰ ਪਰਿਵਾਰ ਨੂੰ ਹੁਣ ਕੋਈ ਰਿਟਰਨ ਜੇ ਦਿੱਤਾ ਗਿਆ ਮੈਂਕਮੇ ਵੱਲੋਂ ਰਿਟਰਨ ਕੋਈ ਨਹੀਂ ਦਿੱਤਾ ਗਿਆ ਜੀ ਪਰ ਜਿਹੜੇ ਸਿਵਲ ਅਫਸਰ ਹੁੰਦੇ ਨੇ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇ ਅਸੀਂ ਕੋਈ ਸ਼ਬਦ ਜਨਤਾ ਦੇ ਵਿੱਚ ਕਹਿ ਰਹੇ ਆ ਤਾਂ ਉਹ ਪੁਰ ਜਿੰਮੇਵਾਰੀ ਬਣਦੀ ਹੁੰਦੀ ਹੈ ਸਾਡੀ ਸੇ ਜਿੰਮੇਵਾਰ ਹੁੰਦੇ ਆ ਉਹਦੇ ਕਿਵੇਂ ਪ੍ਰਸ਼ਾਸਨ ਵੱਲੋਂ ਕੋਈ ਕਮੇਟੀ ਵਗੈਰਾ ਬਣਾਈ ਗਈ ਹੈ ਕਮੇਟੀ ਇਸ ਚੀਜ਼ ਨੂੰ ਜਿਹੜੀ ਮੈਂ ਹੁਣੇ ਦੱਸਿਆ ਉਸ ਦੀ ਇਨਕੁਆਇਰੀ ਕਰਨ ਵਾਸਤੇ ਕਮੇਟੀ ਦੀ ਸਾਬਨੇ ਗਠਿਤ ਕਰ ਦਿੱਤੀ ਹੈ ਜਿਹੜੇ ਜਿਹੜੇ ਫਟੜ ਹੋਏ ਨੇ ਜ਼ਖਮੀ ਹੋਏ ਨੇ ਉਹਨਾਂ ਨੂੰ ਜਾ ਕੇ ਦੇਖਣ ਵਾਸਤੇ ਕਿਸ ਕਿਸਮ ਦੀਆਂ ਸੱਤਾਂ ਕਿਸ ਕਿਸਮ ਦੇ ਉਹਨਾਂ ਨੂੰ ਤਕਲੀਫ ਹੈ ਉਹਦੇ ਲਈ ਕਮੇਟੀ ਗਠਿਤ ਕੀਤੀ ਗਈ ਹੈ ਦੂਸਰਾ ਇੱਕ ਕਮੇਟੀ ਗਠਿਤ ਕੀਤੀ ਗਈ ਹੈ ਕਿ ਇਹ ਜਿਹੜੇ ਕੁਝ ਦੱਸਿਆ ਗਿਆ ਸੀ ਕਿ ਇਹ ਪਹਿਲਾਂ ਵੀ ਐਕਸੀਡੈਂਟ ਹੋਇਆ ਸੀ ਉਹਦੇ ਰਿਗਾਰਡਿੰਗ ਪੜਤਾਲ ਕਰਨ ਵਾਸਤੇ ਵੀ ਟੀ ਸਾਬਨੇ ਕਮੇਟੀ ਗਠਿਤ ਕੀਤੀ ਹੈ ਜੀ